ਇਹ ਉਹੀ ਸਰਕਾਰ ਹੈ ਜਿਹਨੂੰ ਕਦੇ ਪੰਜਾਬੀਆਂ ਨੇ ਇਹਨੂੰ ਇੰਨੀ ਰਿਸਪੈਕਟ ਦਿੱਤੀ ਹੈ, ਕੋਈ ਪਾਰਟੀ ਇੰਨੀਆਂ ਸੀਟਾਂ ਜਿੱਤ ਕੇ ਕਦੇ ਨਹੀਂ ਸੀ ਆਈ। ਇੱਕ ਸਿੰਪਲ ਇਹਦੇ ਪਿੰਡ ਨੂੰ ਬੱਸ ਨਹੀਂ ਜਾਂਦੀ, ਹੁਣ ਜਾਣ ਲੱਗੀ ਹੋਊ। ਛੋਟੇ ਜਿਹੇ ਪਰਿਵਾਰ 'ਚ ਉੱਠੇ, ਅਸੀਂ ਵੀ ਸਮਝਦੇ ਗਰਬੀ- ਗਰੀਬ ਪਰਿਵਾਰ 'ਚ ਉੱਠ ਕੇ ਸ਼ਾਇਦ ਇਹ ਪੰਜਾਬੀਆਂ ਦੇ ਦੁੱਖ ਦਰਦ ਸਮਝ ਲੇ, ਪਰ ਇਹਦਾ ਸ਼ਰਮ ਹੀ ਲਾਤੀ ਕਿ ਇਹਨੂੰ ਦਿੱਲੀ ਤੋਂ ਦਿੱਲੀ ਦੀਆਂ ਚੱਪਲਾਂ ਚੱਟਣ ਤੋਂ ਬਿਨਾਂ ਹੋਰ ਕੋਈ ਟਾਈਮ ਹੀ ਨਹੀਂ ਹੈ ਇਹਨੂੰ। ਕੀ ਪੰਜਾਬੀ ਹੋਰ ਮਰ ਗਏ? ਪੰਜਾਬ ਦੇ ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਇਹਨੂੰ ਕੋਈ ਸਲਾਹਕਾਰ ਹੀ ਨਹੀਂ ਲੱਭ ਰਿਹਾ ਪਿੰਡਾਂ 'ਚੋਂ, ਮੈਂਬਰ ਪੰਚਾਇਤ, ਕੋਈ ਸਰਪੰਚ ਜਾਂ ਕੁਝ ਹੋਰ। ਇਹਨੂੰ ਕੇਜਰੀਵਾਲ ਹੋਰੀ ਸਲਾਹਕਾਰ ਲੱਭਦੇ ਨੇ। ਸਲਾਹ ਲੈਣੀ ਆ।
ਸੱਤਾ ਕਹਿੰਦੇ ਪਹਿਲੋਂ ਵੀ ਦਿੱਲੀ ਤੋਂ ਚੱਲਦੀ ਸੀ, ਹੁਣ ਵੀ ਦਿੱਲੀ ਵਾਲੇ ਚਲਾ ਰਹੇ, ਇਹ ਚ ਕੀ ਮੰਨਦੇ ਹੋ?
ਦੁੱਖ ਤਾਂ ਇਸੇ ਚੀਜ਼ ਦਾ ਹੈ ਵੀ ਜਦੋਂ ਤੈਨੂੰ ਮੁੱਖ ਮੰਤਰੀ ਬਣਾਇਆ, ਮੁੱਖ ਮੰਤਰੀ ਕੋਲੇ ਹਰ ਤਰ੍ਹਾਂ ਦੀਆਂ ਪਾਵਰਾਂ ਹੈਗੀਆਂ ਨੇ, ਠੀਕ ਹੈ ਕਿ ਨਹੀਂ? ਵੀ ਤੂੰ ਉਹਨਾਂ ਦੇ ਹੀ ਅਹ, ਜੁੱਤੀਆਂ ਚੱਟ ਕੇ ਕਿਉਂ ਤੂੰ ਚੱਲਣਾ ਹੈ? ਤਾਂ ਪ- ਘੱਟੋ ਘੱਟ ਜਿਵੇਂ ਪਹਿਲਾਂ ਵੋਟਾਂ ਮੰਗਣ ਪਿੰਡਾਂ 'ਚ ਜਾਂਦੇ ਹੋ, ਹੁਣ ਸਲਾਹਾਂ ਲੈਣ ਵੀ ਤਾਂ ਪਿੰਡਾਂ 'ਚ ਜਾ ਨਹੀਂ ਸਕਦੇ ਹੈ।